ਤਰਨਤਾਰਨ ਦੇ ਵਿੱਚ ਜਿਹੜੀ ਜਿਮਨੀ ਚੋਣ, ਜਿਹੜੀ ਚੁਣਾਵੀ ਸਰਗਰਮੀਆਂ, ਸਾਰੀ ਪਾਰਟੀਆਂ ਮੈਦਾਨ ਦੇ ਵਿੱਚ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਫਿਰ ਤੋਂ ਐਲਾਨ ਕਰ ਦਿੱਤਾ। ਐਲਾਨ ਪਤਾ ਨਹੀਂ ਕਿੰਨੀ ਕੁ ਵਾਰ ਕਰਨਗੇ ਇਹ, ਕੀ ਪਤਾ ਇਹ ਐਲਾਨ ਉਹਨਾਂ ਦਾ ਸੱਚ ਸਾਬਿਤ ਹੁੰਦਾ ਕਿ ਨਹੀਂ ਹੁੰਦਾ। ਕਹਿੰਦੇ ਜੀ ਹੁਣ ਔਰਤਾਂ ਨੂੰ ਅਸੀਂ ਜਿਹੜਾ ਬਜਟ ਆਏਗਾ ਉਹਦੇ ਵਿੱਚ ਹਜ਼ਾਰ ਰੁਪਏ ਜ਼ਰੂਰ ਦੇਵਾਂਗੇ।
ਇੱਕ ਸੰਨੀ ਦਿਓਲ ਦੀ ਫਿਲਮ ਨਾ, ਜਿਹਦੇ 'ਚ ਉਹ ਵਕੀਲ ਦਾ ਰੋਲ ਕਰਦਾ, ਸ਼ਾਇਦ ਦਾਮਨੀ ਫਿਲਮ ਹੈਗੀ ਨਾ, ਤਰੀ ਤਰੀਕ ਪੇ ਤਰੀਕ, ਤਰੀਕ ਪੇ ਤਰੀਕ। ਤੇ ਪੰਜਾਬ ਦੀਆਂ ਵੀ ਜਿਹੜੀਆਂ ਇੱਕ ਕਰੋੜ ਸਾਡੀਆਂ ਧੀਆਂ ਭੈਣਾਂ ਬੀਬੀਆਂ ਨੇ, ਉਹ ਵੀ ਕਹਿੰਦੇ ਨੇ ਕਿ ਭਗਵੰਤ ਮਾਨ 'ਚ ਉਹਨਾਂ ਨੂੰ ਸੰਨੀ ਦਿਓਲ ਹੀ ਦਿਖਦਾ ਹੋਣਾ ਵੀ ਤਰੀਕ ਤੇ ਤਰੀਕ, ਪਹਿਲਾਂ ਇੱਕ ਬਾਈ ਵਾਲਾ ਬਜਟ, ਫਿਰ ਤੇਈ ਵਾਲਾ ਬਜਟ, ਫਿਰ ਚੌਵੀ ਵਾਲਾ ਬਜਟ, ਫਿਰ ਪੱਚੀ ਵਾਲਾ ਬਜਟ, ਹੁਣ ਵੀਹ ਸੌ ਛੱਬੀ ਵਾਲਾ ਬਜਟ ਮਾਰਚ ਦੇ ਮਹੀਨੇ ਦੇ ਵਿੱਚ ਪੇਸ਼ ਕਰਨਾ। ਪੰਜ ਬਜਟ ਤੇ ਸੁੱਕੇ ਲੰਘਾ ਦਿੱਤੇ। ਵੈਸੇ ਬੀਬੀਆਂ ਨੂੰ ਹਜ਼ਾਰ ਰੁਪਈਆ ਦੇਣਾ ਸੀ। ਇੱਕ ਕਰੋੜ ਬੀਬੀਆਂ ਨੇ ਵੀਹ ਸੌ ਬਾਈ ਦੇ ਵਿੱਚ ਵੋਟਾਂ ਪਾ ਕੇ ਭਗਵੰਤ ਮਾਨ ਸਮੇਤ ਬਾਨਵੇਂ ਐਮ ਐਲ ਏ ਆਮ ਘਰਾਂ ਦੇ ਮੁੰਡੇ ਜਿਤਾਏ ਸੀ। ਇੱਕ ਮਹੀਨੇ ਦਾ ਬਣਦਾ ਹੈਗਾ ਹਜ਼ਾਰ ਕਰੋੜ ਰੁਪਈਆ, ਸਾਲ ਦਾ ਹੋ ਗਿਆ ਬਾਰਾਂ ਹਜ਼ਾਰ ਕਰੋੜ ਰੁਪਈਆ, ਚਾਰ ਸਾਲ ਦਾ ਹੋ ਗਿਆ ਅਠਤਾਲੀ ਹਜ਼ਾਰ ਕਰੋੜ ਰੁਪਈਆ। ਪਹਿਲਾਂ ਪੰਜਾਬ ਸਰਕਾਰ ਪਿਛਲਾ ਬਕਾਇਆ ਤੇ ਦੇਣ ਅਠਤਾਲੀ ਹਜ਼ਾਰ ਕਰੋੜ ਰੁਪਈਆ, ਤੇ ਉਹ ਅਠਤਾਲੀ ਹਜ਼ਾਰ ਕਰੋੜ ਰੁਪਈਆ ਜੇ ਸਾਰੇ ਚੁਰਾਨਵੇਂ ਐਮ ਐਲ ਏ ਤੇ ਨਾਲ ਇਹਨਾਂ ਦੇ ਐਮ ਪੀ ਪਾ ਲਓ, ਜੇ ਖੂਨ ਦੀਆਂ ਬੋਤਲਾਂ ਵੀ ਦੇ ਦੇ ਤਦ ਵੀ ਪੂਰਾ ਨਹੀਂ ਹੋਣਾ ਨਾ। ਇਹ ਲੱਗਦਾ ਕਿ ਪੰਜਾਬ ਸਰਕਾਰ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਲੱਗਾ ਹੋਊਗਾ ਜਾਂ ਪੰਜਾਬ ਸਰਕਾਰ ਨੂੰ ਲੱਗਾ ਹੋਊਗਾ ਕਿ ਤਰਨਤਾਰਨ ਦੀਆਂ ਵੋਟਾਂ ਨੇ, ਤਰਨਤਾਰਨ ਦੇ ਵਿੱਚ ਮੁਕਾਬਲਾ ਸਖਤ ਹੋਇਆ ਪਿਆ। ਇੱਕ ਪਾਸੇ ਝਾੜੂ ਵਾਲੇ ਨੇ, ਦੂਜੇ ਪਾਸੇ ਕਾਂਗਰਸ ਵੀ ਆ, ਅਕਾਲੀ ਦਲ ਵੀ ਆ, ਵਾਰਸ ਪੰਜਾਬ ਦੇ ਵੀ ਆ। ਉੱਥੇ ਜਿਹੜੀ ਆਵਾਜ਼ ਆ ਰਹੀ ਹੈ ਤਰਨਤਾਰਨ ਦੇ ਵਿੱਚ, ਲੋਕੀ ਕਹਿੰਦੇ ਕਈ ਪਿੰਡਾਂ ਦੇ ਵਿੱਚ ਕਿ ਅਸੀਂ ਹਰਮੀਤ ਸੰਧੂ ਨੂੰ ਤਾਂ ਪਾ ਦਾਂਗੇ ਕਿ ਸਾਡਾ ਬੰਦਾ, ਪਰ ਝਾੜੂ ਵਾਲਿਆਂ ਨੂੰ ਨਹੀਂ ਵੋਟ ਪਾਉਣੀ ਹੈਗੀ ਨਾ। ਅਜੇ ਉੱਥੇ ਗੱਲਾਂ ਇਹੋ ਜਿਹੀਆਂ ਹੋ ਰਹੀਆਂ ਨੇ। ਪਿੱਛੇ ਜਿਹੇ ਇੱਕ ਪਿੰਡ ਦੇ ਵਿੱਚ ਦੋ ਮੰਤਰੀ ਛੇ ਐਮ ਐਲ ਏ ਗਏ ਨੇ। ਇੱਕ ਬਾਪੂ ਭਾਸ਼ਣ ਕਰ ਰਿਹਾ ਸੀ, ਜੋ ਭਾਸ਼ਣ ਤੋਂ ਬਾਅਦ ਚਾਹ ਪਾਣੀ ਪੀ ਰਹੇ ਹੈਗੇ ਨੇ, ਦੋ ਮੰਤਰੀਆਂ ਦੇ ਮੂੰਹ ਤੇ ਜਿਹੜਾ ਵਾ ਉਹ ਵਿਚਾਰੇ ਨੂੰ ਨਾ ਬੁੱਲਾਂ ਤੇ ਨਾ ਉਹ ਜੰਮ ਗਈ, ਸਿੱਕਰੀ ਜਿਹੀ ਜੰਮ ਗਈ ਹੈਗੀ ਨਾ, ਵੀ ਇਹ ਕੀ ਹੋ ਗਿਆ ਸਾਡੇ ਨਾਲ। ਉਹ ਕਹਿੰਦਾ ਜੀ ਤੁਹਾਨੂੰ ਤੁਹਾਨੂੰ ਨਹੀਂ ਅਸੀਂ ਜਾਣਦੇ ਹੈਗੇ ਨਾ, ਅਸੀਂ ਤੇ ਹਰਮੀਤ ਨੂੰ ਜਾਣਦੇ ਹੈਗੇ ਆ ਵੀ ਪਹਿਲਾਂ ਤਿੰਨ ਵਾਰ ਐਮ ਐਲ ਏ ਰਿਹਾ। ਹੋ ਸਕਦਾ ਕਿ ਉਹ ਹਰਮੀਤ ਸੰਧੂ ਦੇ ਖਾਸ ਹੋਣ। ਉਹਨੇ ਕਿਹਾ ਵੀ ਅਸੀਂ ਤੈਨੂੰ ਵੋਟ ਪਾਂ। ਪਰ ਉਧਰ ਵਾਰਸ ਪੰਜਾਬ ਵਾਲੇ ਵੀ ਅੱਗੇ ਵਧ ਰਹੇ ਨੇ, ਅਕਾਲੀ ਦਲ ਦੇ ਵਾਲੇ ਵੀ ਅੱਗੇ ਵਧ ਰਹੇ ਹੈਗੇ ਨੇ। ਮੁਕਾਬਲਾ ਚੁਕਾਉਣਾ ਵਾ ਨਾ। ਰਹੀ ਗੱਲ ਕਿ ਸਰਕਾਰ ਨੂੰ ਇਹ ਲੱਗਾ ਹੋਊਗਾ ਕਿ ਇੱਥੇ ਚਲੋ ਤਰਨਤਾਰਨ ਅਨਾਉਂਸਮੈਂਟ ਕਰ ਦਿੰਦੇ, ਸ਼ਾਇਦ ਤਰਨਤਾਰਨ ਹਲਕੇ ਦੀਆਂ ਜਿਹੜੀਆਂ ਇੱਕ ਸੌ ਪੰਜ ਪਿੰਡ ਤੇ ਸ਼ਹਿਰ ਦੀਆਂ ਜਿਹੜੀਆਂ ਬੀਬੀਆਂ ਨੇ ਅਠਾਰਾਂ ਸਾਲ ਤੋਂ ਲੈ ਕੇ ਉੱਪਰ ਤੱਕ ਵਾਲੀਆਂ, ਸਾਨੂੰ ਵੋਟਾਂ ਪਾ ਦੇਣਗੀਆਂ। ਹੁਣ ਬੀਬੀਆਂ ਨੂੰ ਵੀ ਪਤਾ ਹੈਗਾ ਕਿ ਇਹੋ ਜਿਹੇ ਮੌਕੇ ਅਨਾਉਂਸਮੈਂਟ ਹੀ ਹੁੰਦੇ ਨੇ, ਫੋਕੇ ਹੁੰਦੇ ਨੇ। ਨਾਲੇ ਬੀਬੀ ਕਹਿੰਦੇ ਨੇ ਕਿ ਛੱਬੀ 'ਚ ਪਤਾ ਨਹੀਂ ਅਸੀਂ ਰਹਿਣਾ ਕਿ ਨਹੀਂ ਰਹਿਣਾ, ਹਨਾ। ਜਿਹੜੀਆਂ ਬੀਬੀਆਂ ਨੇ ਸੂਟ ਸਵਾਉਣੇ ਹੈਗੇ ਉਹਨਾਂ ਦੇ ਤਾਂ ਪਿਛਲੇ ਚਾਰ ਸਾਲ ਦੇ ਸੂਟ ਗਏ ਹੈਗੇ ਨੇ। ਜਿਹੜੇ ਕਹਿੰਦੇ ਇੱਕ ਘਰ 'ਚ ਚੱਲ ਇੱਕ ਆਪ ਆ, ਇੱਕ ਸੱਸ ਵਾ, ਦੋ ਧੀਆਂ ਨੇ, ਇੱਕ ਨਨਾਣ, ਚਲੋ ਮਹੀਨੇ ਦਾ ਪੰਜ ਹਜ਼ਾਰ ਰੁਪਈਆ ਆਇਆ ਉਹ ਤੇ ਸਰਕਾਰ ਦੱਬ ਗਈ, ਉਹ ਤੇ ਸਰਕਾਰ ਮਾਰ ਗਈ। ਹੁਣ ਆਹ ਜਿਹੜੀ ਜਿਹੜੀ ਅਨਾਉਂਸਮੈਂਟ ਆ ਨਾ, ਇਹ ਮੈਨੂੰ ਲੱਗਦਾ ਕਿ ਜਾਂ ਤੇ ਬੀਬੀਆਂ ਨੂੰ ਫੇਰ ਭਰਮਾਉਣ ਵਾਸਤੇ ਵੀ ਜੇ ਬੰਦੇ ਨਹੀਂ ਵੋਟਾਂ ਪਾਉਣਗੇ ਤੇ ਬੀਬੀਆਂ ਪਾਉਣਗੀਆਂ। ਪਰ ਉਸ ਇਲਾਕੇ ਦੇ ਵਿੱਚ ਵੀ ਨਸ਼ਾ ਬਹੁਤ ਆ। ਨਸ਼ੇ ਦੇ ਨਾਲ ਅੱਜ ਹੀ ਇੱਕ ਵੀਡੀਓ ਆ ਰਹੀ ਸੀ, ਇੱਕ ਮਾਂ ਕਦੀ ਨਹੀਂ ਕਹਿੰਦੀ ਕਿ ਮੇਰਾ ਪੁੱਤ ਮਰ ਜੇ ਤੇ ਮੈਂ ਸੁਖੀ ਹੋਵਾਂ।
ਔਰ ਭਾਵੇਂ ਪੁੱਤ ਵਿਗੜਿਆ ਔਲਾਦ ਹੀ ਹੋਵੇ, ਕਹਿਣਗੇ ਮੇਰਾ ਪੁੱਤ ਬੜਾ ਸਾਊ ਆ। ਤੇ ਉੱਥੇ ਤੇ ਇਹੋ ਜਿਹੇ ਹਲਕੇ ਪਿੰਡ ਨੇ ਜਾਂ ਇਹੋ ਜਿਹੇ ਏਰੀਆ ਜਿਹੜੀਆਂ ਸ਼ਰੇਆਮ ਮਾਵਾਂ ਹੁਣੇ ਵੈਣ ਪਾਉਂਦੀਆਂ ਹੈਗੀਆਂ ਨੇ ਵੀ ਅੱਜ ਮਰਨਾ, ਕੱਲ੍ਹ ਮਰਨਾ, ਹੁਣੇ ਮਾਰ ਮੇਰੇ ਵੱਲੋਂ। ਇੰਨਾ ਨਸ਼ਾ, ਜਿਹੜੀਆਂ ਇੰਨੀਆਂ ਦੁਖੀ ਮਾਵਾਂ ਨੇ, ਉਹਨਾਂ ਨੇ ਹਜ਼ਾਰ ਰੁਪਈਆ ਸਰਕਾਰ ਦਾ ਚੱਟਣਾ ਹੈਗਾ, ਜਿਹੜਾ ਉਹਦਾ ਪੁੱਤ ਨਹੀਂ ਹੀ ਨਾ ਰਿਹਾ ਨਸ਼ਿਆਂ ਦੇ ਵਿੱਚ ਤੇ ਨਸ਼ਾ ਸਰਕਾਰ ਕੋਲ ਰੋਕਿਆ ਨਹੀਂ ਗਿਆ। ਆਪਾਂ ਗੱਲਾਂ ਜੋ ਮਰਜ਼ੀ ਕਰ ਲਓ ਕਿ ਬਿਕਰਮ ਸਿੰਘ ਮਜੀਠੀਆ ਅੱਜ ਜੇਲ੍ਹ ਦੇ ਵਿੱਚ ਸਿਰਹਾਣਾ ਮੰਗਦੇ ਨੇ ਜਾਂ ਚਿੱਟੇ ਨੂੰ ਮਜੀਠੀਆ ਕਹਿੰਦੇ, ਜੋ ਮਰਜ਼ੀ ਗੱਲਾਂ ਸਰਕਾਰ ਦੇ ਐਮ ਐਲ ਏ ਕਰੀ ਜਾਣ ਜਾਂ ਸਰਕਾਰ ਦੇ ਲੀਡਰ ਕਰੀ ਜਾਣ, ਪਰ ਹਕੀਕਤ ਕੀ ਹੈ ਕਿ ਲੋਕ ਉੱਥੇ ਚਿੱਟੇ ਤੋਂ ਤੜਫ ਰਹੇ ਹੈਗੇ ਨੇ। ਔਰ ਦੂਜਾ ਸਰਕਾਰ ਦਾ ਇਹ ਲੱਗਦਾ ਮੈਨੂੰ ਕਿ ਦੋ ਮਸਲਿਆਂ ਦੇ ਵਿੱਚ ਸਰਕਾਰ ਦੀ ਬਹੁਤ ਕਿਰਕਿਰੀ ਹੋਈ ਆ। ਇੱਕ ਸ਼ੀਸ਼ ਮਹਿਲ ਜਿਹੜਾ ਚੰਡੀਗੜ੍ਹ ਦੇ ਵਿੱਚ, ਜਿਹਦੇ 'ਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਫਾਈ ਦੇਣ ਦੀ ਜ਼ਰੂਰਤ ਨਹੀਂ, ਨੀਲ ਗਰਗ ਵਰਗੇ ਹੀ aam aadmi party ਦੇ ਬੁਲਾਰੇ ਉੱਤੇ ਸਟੇਟਮੈਂਟ ਦਿੰਦੇ ਤੇ ਚੰਗੀ ਗੱਲ ਸੀ। ਮੁੱਖ ਮੰਤਰੀ ਭਗਵੰਤ ਮਾਨ ਨੂੰ ਬੋਲਣ ਦੀ ਇਸ ਮਸਲੇ ਤੇ ਕੋਈ ਜ਼ਰੂਰਤ ਨਹੀਂ। ਦੂਜੀ ਕਿ arvind kejriwal ਇੱਥੇ ਆ ਕੇ ਰਹਿੰਦਾ, ਸ਼ੀਸ਼ ਮਹਿਲ ਦੇ ਵਿੱਚ ਆ ਕੇ ਰਹਿੰਦਾ, ਜੋ ਪੰਜਾਹ ਨੰਬਰ ਕੋਠੀ ਹੈ ਜਿੱਥੇ ਪਹਿਲਾਂ ਰਾਘਵ ਚੱਢਾ ਰਹਿੰਦੇ ਸੀ, ਹੁਣ arvind kejriwal ਸਾਹਿਬ ਰਹਿੰਦੇ ਨੇ। ਤੁਸੀਂ ਛਾਤੀ ਠੋਕ ਕੇ ਕਹੋ ਹਾਂ ਸਾਡੇ ਕਨਵੀਨਰ ਨੇ ਜੀ, ਜਦੋਂ ਇੱਥੇ ਆਉਂਦੇ ਨੇ ਤੇ ਉਹ ਇਸੇ ਘਰ ਠਹਿਰਦੇ ਨੇ, ਇਹਦੇ 'ਚ ਗੱਲ ਕੀ ਹੈਗੀ ਆ ਨਾ। ਹੁਣ ਦੂਜੀ ਗੱਲ ਇਹ ਕਿ ਇੱਕ ਬੂਟਾਂ ਦਾ ਰੌਲਾ ਪੈ ਗਿਆ ਵੀ ਉਹ ਖਬਰ ਅੱਜ ਮੁਕਤਸਰ ਦੇ ਪਹਿਲਾਂ ਐਸ ਪੀ ਨੇ ਬਾਈਟ ਦਿੱਤੀ, ਫਿਰ ਮੁਕਤਸਰ ਦੇ ਬਾਅਦ ਚ ਐਸ ਐਸ ਪੀ ਨੇ ਬਾਈਟ ਦਿੱਤੀ ਹੈਗੀ, ਸ਼ਾਇਦ ਬਾਅਦ ਚ ਹੁਣ ਸ਼ਾਇਦ ਡੀ I ਜੀ ਦੀ ਆ ਜੇ, ਫਿਰ ਸ਼ਾਇਦ ਆਈ ਜੀ ਦੀ ਬਾਈਟ ਆ ਜੇ ਕਿ ਜੀ ਇਹ ਜਿਹੜੀਆਂ ਖਬਰਾਂ ਗਲਤ ਆ, ਮੁੱਖ ਮੰਤਰੀ ਦੇ ਜੁੱਤਿਆਂ ਦੀ ਕੋਈ ਰਾਖੀ ਕਰਨ ਵਾਸਤੇ ਦੋ ਸਿਪਾਹੀ ਨਹੀਂ ਲਾਏ। ਉਹਨੂੰ ਲੈ ਕੇ ਵੀ ਬਹੁਤ ਜ਼ਿਆਦਾ ਰੌਲਾ ਪੈ ਰਿਹਾ ਹੈਗਾ। ਹਾਲਾਂਕਿ ਮੁੱਖ ਮੰਤਰੀ ਨੇ ਕਿਹਾ ਕਿ ਵਿਰੋਧੀ ਧਿਰ ਦੇ ਜਿਹੜੇ ਲੀਡਰ ਨੇ ਉਹ 'ਚ ਉਹਦੇ 'ਚ ਅਕਾਲੀ ਦਲ ਵੀ, ਉਹਦੇ ਕਾਂਗਰਸ, ਬੀਜੇਪੀ, ਕਦੀ ਕਦੀ ਮੇਰੇ ਬੂਟਾਂ ਦੀ ਤੇ ਸਿਆਸਤ ਕਰਦੇ ਨੇ, ਕਦੀ ਮੇਰੇ ਕੱਪੜਿਆਂ ਤੇ ਸਿਆਸਤ ਕਰਦੇ ਹੈਗੇ ਨੇ। ਇਹ ਦੋ ਮਸਲੇ ਸ਼ੀਸ਼ ਮਹਿਲ ਤੇ ਬੂਟ ਤੇ ਲੈ ਕੇ ਵੀ ਸਰਕਾਰ ਦੀ ਇਹਨਾਂ ਦਿਨਾਂ ਦੇ ਵਿੱਚ ਕਾਫੀ ਜਿਹੜਾ ਸਰਕਾਰ ਨੂੰ ਬੈਕਫੁੱਟ ਤੇ ਆਉਣਾ ਪਿਆ। ਔਰ ਤੀਜਾ ਜਿਹੜਾ ਸੈਂਟਰ ਸਰਕਾਰ ਡਾਕਾ ਮਾਰ ਗਿਆ ਪੰਜਾਬ ਯੂਨੀਵਰਸਿਟੀ ਦੇ ਵਿੱਚ, ਉਹਦੇ 'ਚ ਵੀ ਪੰਜਾਬ ਸਰਕਾਰ ਦੀ ਜਿਹੜੀ ਰੋਲ ਆ, ਭੂਮਿਕਾ, ਉਹ ਸਹੀ ਨਹੀਂ ਰਹੀ ਹੈਗੀ। ਪੰਜਾਬ ਦਾ ਇੱਕ ਐਮਪੀ ਜਿਹੜਾ ਦਿੱਲੀ ਕਿ ਚੰਡੀਗੜ੍ਹ ਏਅਰਪੋਰਟ ਤੇ ਕਿਸੇ ਬੰਦੇ ਨੂੰ ਮਿਲਿਆ ਹੈਗਾ, ਉਹਨੂੰ ਇਹ ਵੀ ਨਹੀਂ ਪਤਾ ਕਿ ਤੁਹਾਡੇ ਨਾਲ ਕੀ ਵਾਪਰ ਗਿਆ। ਹੂੰ ਉਹਨੇ ਫਿਰ ਪਤਾ ਨਹੀਂ ਮੁੱਖ ਮੰਤਰੀ ਦੇ ਨਾਲ ਗੱਲ ਕੀਤੀ ਕਿ ਨਹੀਂ ਕੀਤੀ ਹੈਗੀ। ਪਰ ਪੰਜਾਬ ਸਰਕਾਰ ਦਾ ਇਸ ਮਸਲੇ 'ਚ ਜਿਹੜਾ ਰੋਲ ਆ ਬੜਾ ਜਿਹੜਾ ਵਾ ਨੈਗੇਟਿਵ ਰਿਹਾ। ਹੁਣ ਉਹ ਸੈਂਟਰ ਸਰਕਾਰ ਦੇ ਜਿਹੜੇ ਨੇ ਪਿੱਟ ਸਿਆਪਾ ਕਰ ਦੇਣਾ ਚਾਹੀਦਾ ਸੀ, ਪਰ ਸਰਕਾਰ ਤਰਨ ਤਾਰਨ ਦੇ ਵਿੱਚ ਬੀਜੀ ਆ। ਉਹ ਮਸਲੇ ਦੇ ਵਿੱਚ ਤਿੰਨ ਮੁੱਦੇ ਨੇ, ਤਿੰਨਾਂ ਦਿਨਾਂ ਦੇ ਵਿੱਚ ਜਿਹੜਾ ਸਰਕਾਰ ਬੈਕਫੁੱਟ ਤੇ, ਸ਼ਾਇਦ ਉਹਨੂੰ ਡਿਵਰਟ ਕਰਨ ਵਾਸਤੇ ਵੀ ਕਹਿ ਦਿੱਤਾ ਹੋਊਗਾ ਕਿ ਚਲੋ ਅਸੀਂ ਵੀਹ ਸੌ ਛੱਬੀ ਦੇ ਵਿੱਚ ਜਿਹੜਾ ਬਜਟ ਪੇਸ਼ ਕਰਾਂਗੇ ਉਦੋਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦਾਂਗੇ। ਪਹਿਲਾਂ ਲੋਕ ਸਭਾ ਦੇ ਵਿੱਚ ਕਹਿੰਦੇ ਸੀ ਵੀ ਹੁਣ ਹਜ਼ਾਰ ਨਹੀਂ ਗਿਆਰਾਂ ਸੌ ਦੇਵਾਂਗੇ, ਫਿਰ ਸੌ ਰੁਪਈਆ ਮਾਰ ਗਏ ਸਰਕਾਰ, ਸੌ ਰੁਪਈਆ ਘੁੱਟ ਗਈ। ਤੇ ਸਰਕਾਰ ਕੋਲ ਤੇ ਪੈਸੇ ਨਹੀਂ ਹੈਗੇ, ਤੁਸੀਂ ਬੀਬੀਆਂ ਨੂੰ ਪੈਸਾ ਕਿੱਥੋਂ ਦੇਣਾ? ਸ਼ਹਿਰਾਂ ਦੀਆਂ ਪ੍ਰਾਪਰਟੀਆਂ ਤੁਸੀਂ ਵੇਚਣ ਦੀਆਂ ਗੱਲਾਂ ਕਰਦੇ ਹੋ, ਪਿੰਡਾਂ ਦੀਆਂ ਪ੍ਰਾਪਰਟੀਆਂ ਤੁਸੀਂ ਵੇਚਣ ਦੀਆਂ ਗੱਲਾਂ ਕਰ ਰਹੇ ਹੋ, ਬਿਜਲੀ ਬੋਰਡ ਦੀਆਂ ਕਲੋਨੀਆਂ ਤੁਸੀਂ ਵੇਚਣ ਦੀ ਗੱਲ ਕਰ ਰਹੇ ਹੋ, ਗਮਾਡਾ ਅਧੀਨ ਪੈਂਦੇ ਜਿਹੜੇ ਉੱਥੇ ਪਿੰਡਾਂ ਦੇ ਵਿੱਚ ਰੌਲਾ ਪਿਆ ਹੈਗਾ।
ਤੁਸੀਂ ਪੈਸਾ ਕਿੱਥੋਂ ਲੈ ਕੇ ਆਉਣਾ ਜੇ ਨਾ ਤੁਹਾਡੇ ਕੋਲ ਯ- ਸਰਕਾਰ ਕੋਲ ਤਾਂ ਇਸ ਟਾਈਮ ਜ਼ਹਿਰ ਖਾਣ ਵਾਸਤੇ ਵੀ ਨਹੀਂ ਪੈਸੇ ਹੈਗੇ। ਕਈ ਖਜ਼ਾਨਿਆਂ ਦੇ ਵਿੱਚ ਬਿੱਲ ਰੋਕੇ ਗਏ ਨੇ ਵੀ ਸਰਕਾਰ ਕੋਲ ਪੈਸੇ ਨਹੀਂ ਹੈਗੇ, ਤੇ ਉਹ ਪੈਸਾ ਕਿੱਥੋਂ ਆਊਗਾ? ਇਹਦਾ ਮਤਲਬ ਕੁਝ ਹਾਲੇ ਜਦ ਤੱਕ ਦੋ ਬੀਬੀਆਂ ਦੀ ਜੇਬ 'ਚ ਹਜ਼ਾਰ ਹਜ਼ਾਰ ਰੁਪਈਆ ਨਹੀਂ ਜਾਂਦਾ, ਸਰਕਾਰ ਤੇ ਯਕੀਨ ਕੀਤਾ ਨਹੀਂ ਜਾ ਸਕਦਾ। ਉਦਣ ਯਕੀਨ ਕਰਾਂਗੇ ਜਿੱਦਣ ਬੀਬੀਆਂ ਦੇ ਖਾਤਿਆਂ ਦੇ ਹਜ਼ਾਰ ਰੁਪਈਆ ਆ ਗਿਆ। ਇਹ ਜਿਹੜੀਆਂ ਗੱਲਾਂ ਵਾ, ਇਹ ਤੇ ਅਸੀਂ ਵੀਹ ਸੌ ਬਾਈ ਤੋਂ ਪਹਿਲਾਂ ਦੀਆਂ, ਚੋਣ ਪ੍ਰਚਾਰ ਤੋਂ ਪਹਿਲਾਂ ਦੀਆਂ, ਮਤਲਬ ਇਹ ਦਸੰਬਰ ਦਸੰਬਰ ਨਵੰਬਰ ਵੀਹ ਸੌ ਇੱਕੀ ਦੀਆਂ ਸੁਣ ਰਹੇ ਹਾਂ, ਜਿਹੜੀ arvind kejriwal ਨੇ ਗਰੰਟੀ ਦਿੱਤੀ ਸੀ। ਅੱਛਾ, ਦਿੱਲੀ ਦੇ ਵਿੱਚ ਗਰੰਟੀ, ਉੱਥੇ ਲੋਕਾਂ ਨੇ ਫੱਟੀ ਪੋਚਤੀ। ਪੰਜਾਬ 'ਚ ਤੁਸੀਂ ਪਿਛਲੇ ਚਾਰ ਸਾਲ ਤੋਂ ਦਿੱਤੇ ਨਹੀਂ, ਹੁਣ ਕਹਿੰਦੇ ਬਿਹਾਰ ਦੀਆਂ ਤਿੰਨ ਤਿੰਨ ਹਜ਼ਾਰ ਬੀਬੀਆਂ ਨੂੰ ਦੇਵਾਂਗੇ। ਤੇ ਉੱਥੇ ਗੁਜਰਾਤ ਕਹਿੰਦੇ ਅਸੀਂ ਪੰਜਾਬ ਦੇ ਵਿੱਚ ਪੰਜਾਹ ਪੰਜਾਹ ਹਜ਼ਾਰ ਰੁਪਈਆ ਦੇ ਦਿੱਤਾ ਪੰਜਾਬ ਦੇ ਕਿਸਾਨਾਂ ਨੂੰ। ਤੇ ਤਰਨਤਾਰਨ ਦੇ ਲੋਕ ਕਹਿੰਦੇ ਸਾਡੇ ਤੇ ਜੀ ਰਿਸ਼ਤੇਦਾਰ ਡੇਰੇ ਬਾਬੇ ਨਾਨਕ ਤੇ ਫਿਰੋਜ਼ਪੁਰ ਰਹਿੰਦੇ, ਉਹਨਾਂ ਨੂੰ ਤਾਂ ਮਿਲੇ ਨਹੀਂ ਹੈਗੇ। ਤੇ ਬੀਬੀਆਂ ਵੀ ਕਹਿੰਦੇ ਨੇ ਵੀ ਤੂੰ ਨਾ ਤੇ ਦਿੱਲੀ ਦਿੱਤਾ ਤੇ ਨਾ ਇੱਥੇ ਦਿੱਤਾ, ਹੁਣ ਤੁਸੀਂ ਬਿਹਾਰ ਦੀਆਂ ਗੱਲਾਂ ਕਰ। ਇਹ ਸਾਰੇ ਪੋਲੀਟੀਕਲ ਸਟੇਟਮੈਂਟਾਂ ਨੇ ਵੀ ਬੀਬੀਆਂ ਖੁਸ਼ ਹੋ ਜਾਣਗੀਆਂ ਵੀ ਜੇ ਬੰਦੇ ਨਹੀਂ ਵੋਟਾਂ ਪਾਉਣਗੇ, ਜਾਂ ਯੂਥ ਜਿਹੜਾ ਵਾ ਤਰਨਤਾਰਨ ਦਾ ਜਿਹੜਾ ਉਹ ਇਹ ਅਜਿਹਾ ਹਲਕਾ ਪੰਥਕ, ਚਾਹੇ ਉਹਨੂੰ ਪੰਥਕ ਕਹਿ ਲਓ ਜਾਂ ਬਾਗੀ ਕਹਿ ਲਓ, ਚਾਹੇ ਅਣਖੀ ਕਹਿ ਲਓ, ਚਾਹੇ ਖਾੜਕੂ ਕਹਿ ਲਓ, ਚਾਹੇ ਸੂਰਮੇ ਕਹਿ ਲਓ, ਉਹਨਾਂ ਦੀ ਸੋਚ ਹੀ ਵੱਖਰੀ ਹੈਗੀ ਆ। ਇਸ ਕਰਕੇ ਹੋ ਸਕਦਾ ਕਿ ਜੇ ਮੁੰਡੇ ਨਹੀਂ ਵੋਟਾਂ ਪਾਉਣ, ਚਲੋ ਬੀਬੀਆਂ ਪਾ ਦੇਣੀਆਂ ਵੀ ਪੁੱਤ ਹਜ਼ਾਰ ਰੁਪਈਆ ਮਿਲ ਜੂ, ਕਿਉਂਕਿ ਜਿਹੜੀ ਪੈਨਸ਼ਨ ਆ ਉਹ ਵੀ ਅੱਜ ਕੱਲ੍ਹ ਛੇ ਸੌ ਕੇ ਰੁਪਈਆ ਮਿਲਦੀ, ਚਲੋ ਹਜ਼ਾਰ ਰੁਪਈਆ ਆਇਆ ਕਰੂਗਾ। ਹਜ਼ਾਰ ਰੁਪਈਆ ਤੇ ਤਾਂ ਆਇਆ ਕਰੂਗਾ ਜੇ ਸਰਕਾਰ ਕੋਲ ਹੋਵੇ। ਇਸ ਕਰਕੇ ਇਹ ਜਿਹੜੀ ਸਟੇਟਮੈਂਟ ਉੱਤੇ ਲੋਕ ਕਿੰਨੇ ਜਿਹੜਾ ਆਪਣਾ ਸੱਚ ਮੰਨਦੇ ਹੈਗੇ ਨੇ ਕਿ ਹਾਂ ਸਾਨੂੰ ਮਿਲ ਹੀ ਜਾਣਗੇ। ਨਾਲੇ ਜਾ ਕੇ ਇਹਨਾਂ ਨੇ ਮਾਰਚ ਦੇ ਵਿੱਚ ਬਜਟ ਪੇਸ਼ ਹੋਣਾ ਤੇ ਜਾ ਕੇ ਅਪ੍ਰੈਲ 'ਚ ਵੰਡੇ ਜਾਣਗੇ, ਠੀਕ ਹੈ, ਉੱਥੋਂ ਵੀਹ ਮਹੀਨੇ ਰਹਿਣੇ ਪਿੱਛੇ ਪੰਜ, ਉਦੋਂ ਕੋਡ ਆਫ ਕੰਡਕਟ ਲੱਗ ਜਾਣਾ। ਜਾਂ ਫਿਰ ਸਰਕਾਰ ਕਵੇ ਕਿ ਵੀਹ ਸੌ ਛੱਬੀ ਦੇ ਜਿਹੜੇ ਅਸੀਂ ਮਾਰਚ ਮਹੀਨੇ ਦੇ ਵਿੱਚ ਬਜਟ ਪੇਸ਼ ਕਰਨਾ ਵਾ, ਠੀਕ ਹੈ, ਅਸੀਂ ਪਿਛਲਾ ਬੈਕਲੌਗ ਵੀ ਦੇਵਾਂਗੇ, ਅਸੀਂ ਪਿਛਲੇ ਚਾਰ ਸਾਲਾਂ ਦਾ ਵੀ ਦੇਵਾਂਗੇ। ਮਤਲਬ ਮਾਰਚ ਵੀਹ ਸੌ ਬਾਈ 'ਚ ਸਰਕਾਰ ਦੀ ਸਰਕਾਰ ਬਣੀ ਸੀ ਕਿ ਵੀ ਮਾਰਚ ਵੀਹ ਸੌ ਬਾਈ ਤੋਂ ਲੈ ਕੇ ਤੇ ਛੱਬੀ ਮਾਰਚ ਵੀਹ ਸੌ ਛੱਬੀ ਤੱਕ ਜਿੰਨਾ ਬੈਕਲੌਗ ਹੈ ਅਸੀਂ ਉਹ ਵੀ ਦੇਵਾਂਗੇ, ਤੇ ਸ਼ਾਇਦ ਪੰਜਾਬ ਦੀਆਂ ਬੀਬੀਆਂ ਵੋਟਾਂ ਪਾ ਦੇਣ। ਪਰ ਪਤਾ ਕਿ ਨਹੀਂ, ਸਰਕਾਰ ਕੋਲ ਦਿੱਤਾ ਨਹੀਂ ਜਾਣਾ ਹੈਗਾ। ਹੁਣ ਸਰਕਾਰ ਪ੍ਰਬੰਧ ਕਰ ਰਹੀ ਹੈ, ਦੇਖੋ ਕਿੰਨਾ ਪ੍ਰਬੰਧ ਕਰਦੀ ਹੈ। ਹੁਣ ਛੱਬੀ ਇਹ ਜਿਹੜੀ ਸਟੇਟਮੈਂਟ ਆ, ਪੰਜਾਬ ਦੇ ਐਮ ਐਲ ਏ, ਪੰਜਾਬ ਦੇ ਲੀਡਰ ਔਰ ਇੱਥੋਂ ਤੱਕ ਕਿ ਸੂਬੇ ਦੇ ਮੁੱਖ ਮੰਤਰੀ bhagwant mann ਸਾਹਿਬ ਵੀ ਕਈ ਦਫਾ ਬੋਲ ਚੁੱਕੇ ਨੇ ਕਿ ਅਸੀਂ ਦਵਾਂਗੇ ਦਵਾਂਗੇ, ਭੱਜ ਨਹੀਂ ਚੱਲੇ, ਭੱਜ ਨਹੀਂ ਚੱਲੇ। ਸਾਡੀ ਸਰਕਾਰ ਪੰਜ ਸਾਲ ਤੱਕ ਚੁਣੀ ਗਈ ਹੈ ਤੇ ਬਾਰਾਂ ਚੌਕ ਅਠਤਾਲੀ, ਅਠਤਾਲੀ ਮਹੀਨੇ ਤੇ ਨਿਕਲ ਗਏ, ਪਿੱਛੇ ਰਹਿ ਗਏ ਬਾਰਾਂ ਮਹੀਨੇ, ਸੱਠ ਮਹੀਨਿਆਂ ਦੀ ਸਰਕਾਰ ਹੁੰਦੀ ਹੈ ਤੇ ਉਹ ਬਾਅਦ ਚ ਚਾਰ ਮਹੀਨੇ ਕਿੰਨੇ ਵੇਖੇ ਹੈਗੇ ਨੇ। ਹਾਂ, ਹੋ ਸਕਦਾ ਕਿ ਜਾਂਦੇ ਜਾਂਦੇ ਕਹਿੰਦੇ ਵੀ ਹਜ਼ਾਰ ਰੁਪਈਆ ਦੇ ਦਾਂਗੇ, ਬੀਬੀਆਂ ਖੁਸ਼ ਹੋ ਜਾਣਗੀਆਂ। ਇੱਦਾਂ ਜਾਂਦੇ ਜਾਂਦੇ ਕੈਪਟਨ ਅਮਰਿੰਦਰ ਸਿੰਘ ਹੋਣੀਂ ਵੀ ਬੀਬੀਆਂ ਨੂੰ ਬੱਸ ਪਾਸ ਫ੍ਰੀ ਕਰ ਗਏ, ਬੀਬੀਆਂ ਨੇ ਉਹਨਾਂ ਨੂੰ ਕਿਹੜੀ ਟਿਕਟ ਵੋਟਾਂ ਪਾ ਦਿੱਤੀਆਂ ਨੇ। ਇਸ ਕਰਕੇ ਲੋਕਾਂ ਨੂੰ ਸਭ ਤੋਂ ਵੱਡਾ ਆਪਣੇ ਬੱਚਿਆਂ ਦਾ ਭਵਿੱਖ ਆ, ਨਸ਼ੇ ਦਾ ਹੈਗਾ, ਨਸ਼ਿਆਂ ਨਾਲ ਬੱਚੇ ਮਰ ਰਹੇ ਹੈਗੇ ਨੇ, ਰੁਜ਼ਗਾਰ ਦੇ ਕੋਈ ਸਾਧਨ ਨਹੀਂ ਹੈਗੇ। ਸਰਕਾਰ ਨੂੰ ਉਸ 'ਤੇ ਫੋਕਸ ਕਰਨ ਦੀ ਜ਼ਰੂਰਤ ਆ। ਜੇ ਤੁਹਾਡੇ ਘਰ ਨੌਕਰੀ ਆ ਗਈ ਨਾ, ਤੇ ਉਹਨਾਂ ਦੀਆਂ ਮਾਵਾਂ ਭੈਣਾਂ ਬੱਸਾਂ 'ਚ ਫ੍ਰੀ ਵੀ ਮੁੱਲ ਟਿਕਟਾਂ ਲੈ ਕੇ ਵੀ ਜਾ ਸਕਦੀਆਂ। ਤੇ ਜੇ ਘਰ ਤੁਸੀਂ ਨੌਕਰੀ ਦੇਤੀ ਨਾ, ਤੇ ਉਹਨਾਂ ਦੀਆਂ ਮਾਵਾਂ ਨੂੰ ਹਜ਼ਾਰ ਰੁਪਈਆ ਨਹੀਂ ਚਾਹੀਦਾ ਹੈਗਾ। ਘੱਟੋ ਘੱਟ ਲੋਕਾਂ ਨੂੰ ਰੁਜ਼ਗਾਰ ਤੇ ਦਿਓ ਨਾ, ਜਾਂ ਰੁਜ਼ਗਾਰ ਕਰਨ ਜੋਗੇ ਤੇ ਕਰੋ। ਫਿਰ ਕੌਣ ਆ ਪੰਜਾਬੀ ਤੇ ਕਦੀ ਭੀਖ ਮੰਗਦੇ ਨਹੀਂ ਹੈਗੇ, ਤੇ ਤੁਸੀਂ ਭਿਖਾਰੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਜਿਹੜੇ ਹਜ਼ਾਰ ਰੁਪਏ ਦੀ ਗੱਲ ਕੀਤੀ ਜਾ ਰਹੀ ਹੈ ਕਿ ਇਹ ਇਹ ਜਿਹਦੀ ਲੋੜ ਹੈ ਦੀ ਹਜ਼ਾਰ ਰੁਪਏ ਦੀ ਬੀਬੀਆਂ ਨੂੰ, ਕਿ ਇਹ ਲੋੜੀ ਹੈ ਬੇਲੋੜੀ ਗੱਲ ਹੈ? ਦੂਜੀ ਗੱਲ, ਜਦੋਂ ਪਾਰਟੀਆਂ ਕੋਲ ਪਤਾ ਕਿ ਇਹ ਵਾਅਦੇ ਪੂਰੇ ਨਹੀਂ ਹੋ ਸਕਦੇ, ਫਿਰ ਵਾਅਦਾ ਕਿਉਂ ਕਰਦੀਆਂ ਨੇ? ਜੇ ਵਾਅਦਾ ਕੀਤਾ ਸੀ, ਫਿਰ ਜਿਹੜੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ arvind kejriwal ਕਹਿੰਦੇ ਕਿ ਤੀਹ ਹਜ਼ਾਰ ਕਰੋੜ ਰੁਪਇਆ ਰੇਤ ਤੇ ਮਿੱਟੀ 'ਚੋਂ ਆ ਜਾਣਾ ਹੈਗਾ, ਫਿਰ ਉਹ ਕਿੱਥੇ ਗਿਆ?
ਨਹੀਂ, ਇਹ ਤੇ ਬੜਾ, ਇਹ ਤੇ ਨਹੀਂ, ਇੱਕ ਹੋਰ ਸੀਐਮ ਸਾਹਿਬ ਦੀ ਸਟੇਟਮੈਂਟ ਹੈ ਕਿ ਜਿਹੜੇ ਸਰਕਾਰੀ ਜਿਹੜੇ ਟੈਕਸ ਨਾ ਪੈਂਤੀ ਹਜ਼ਾਰ ਕਰੋੜ ਰੁਪਏ ਦੀ ਉੱਥੋਂ, ਪੈਂਤੀ ਹਜ਼ਾਰ ਕਰੋੜ ਦੀ ਕਹਿੰਦੇ ਉੱਥੋਂ ਲੀਕੇਜ ਹੁੰਦੀ ਆ। ਉਹ ਉਦੋਂ ਵੱਖ-ਵੱਖ ਚੈਨਲਾਂ ਤੇ bhagwant mann ਸਾਹਿਬ ਔਰ arvind kejriwal ਸਾਹਿਬ ਨੇ ਇੰਟਰਵਿਊ ਦਿੱਤੀ ਹੈਗੀ ਸੀ ਕਿ ਉਹਨਾਂ ਦੇ ਸਵਾਲ ਦੇ ਉਹਨਾਂ ਦੇ ਜਵਾਬ, ਉਹ ਕਹਿੰਦੇ ਕਿ ਪੈਂਤੀ ਹਜ਼ਾਰ ਕਰੋੜ ਰੁਪਈਆ ਸੀ ਤੇ ਸਰਕਾਰੀ ਲੀਕੇਜ ਜਿਹੜੇ ਟੈਕਸ ਚੋਰੀ ਕਰਦੇ ਨੇ ਜਾਂ ਉੱਥੋਂ ਕਮਾ ਲੈ, ਪੈਂਤੀ ਹਜ਼ਾਰ ਕਰੋੜ ਹੋ ਗਿਆ। ਵੀਹ ਤੇ ਤੀਹ, ਪੰਜਾਹ ਹਜ਼ਾਰ ਕਰੋੜ ਕਿੱਥੋਂ ਹੋ ਗਿਆ? ਸ਼ਰਾਬ ਤੋਂ ਤੇ ਰੇਤਾ ਤੋਂ। ਪੰਜਾਹ ਤੇ ਪੈਂਤੀ ਹੋ ਗਿਆ, ਪਚਾਸੀ ਹਜ਼ਾਰ ਕਰੋੜ ਰੁਪਈਆ ਉਹ ਕਿੱਥੇ ਗਿਆ? ਤੁਸੀਂ ਕਹਿੰਦੇ ਕਿ ਤੀਹ ਹਜ਼ਾਰ ਰੇਤਾ ਤੋਂ ਨਾ, ਵੀਹ ਹਜ਼ਾਰ ਐਕਸਾਈਜ਼ ਤੋਂ ਨਾ, ਪੰਜਾਹ ਹਜ਼ਾਰ ਕਰੋੜ ਤੇ ਪਿਛਲੇ ਚਾਰ ਸਾਲਾਂ ਨੂੰ ਪੰਜਾਹ ਹਜ਼ਾਰ ਨੂੰ ਚਾਰ ਸਾਲਾਂ ਨਾਲ ਗੁਣਾ ਕਰ ਲਓ ਤੇ ਦੋ ਲੱਖ ਕਰੋੜ ਰੁਪਈਆ ਤੇ ਉਹ ਹੋ ਗਿਆ। ਫਿਰ ਪੈਂਤੀ ਹਜ਼ਾਰ ਕਰੋੜ ਤਾਂ ਕਹਿੰਦੇ ਤਾਂ ਅਸੀਂ ਚੋਰੀ ਬਚਾਉਣੀ ਹੈਗੀ ਆ, ਤੇ ਉਹ ਘੱਟੋ ਘੱਟ ਇੱਕ ਸੌ ਤੀਹ ਪੈਂਤੀ ਕਰੋੜ ਉਹ ਹੋ ਗਿਆ। ਮਤਲਬ ਸਾਢੇ ਤਿੰਨ ਲੱਖ ਕਰੋੜ ਰੁਪਈਆ ਉਹ ਕਿੱਥੇ ਗਿਆ ਜਿਹੜਾ ਤੁਸੀਂ ਕਹਿੰਦੇ ਅਸੀਂ ਟੈਕਸ ਚੋਰੀ ਚੋਂ ਬਚਾਉਣਾ, ਅਸੀਂ ਰੇਤਾ ਚੋਂ ਬਚਾਉਣਾ, ਅਸੀਂ ਸ਼ਰਾਬ ਚੋਂ ਬਚਾਉਣਾ। ਮਤਲਬ ਸਾਢੇ ਤਿੰਨ ਹਜ਼ਾਰ ਲੱਖ ਕਰੋੜ ਰੁਪਈਆ ਤੇ ਉਹ ਦੱਸੋ ਕਿੱਥੇ ਗਿਆ ਹੈਗਾ ਨਾ। ਇਸ ਕਰਕੇ ਗੱਲਾਂ ਸੀ ਇਹ ਵਾਲੇ ਸਿਆਸੀ ਸ਼ਗੂਫੇ ਸੀ ਜਿਹੜੇ ਸਰਕਾਰ ਨੂੰ ਲੋਕਾਂ ਨੂੰ ਪਤਾ ਲੱਗਾ, ਲੋਕਾਂ ਨੂੰ ਪਤਾ ਸੀ ਇਸ ਪੰਜਾਬ ਦੀ ਜਨਤਾ ਨੂੰ ਸ਼ਗੂਫੇ ਆ, ਝੂਠ ਆ, ਛਲਾਵਾ ਹੈਗਾ ਹਨਾ। ਸਿਰਫ ਤੇ ਸਿਰਫ ਲੋਕਾਂ ਨੂੰ ਸੀ ਕਿ ਸਾਡੇ ਵੱਲੋਂ ਜਿਹੜਾ ਭਾਵੇਂ ਚੋਰ ਆਏ ਨਾ, ਭਾਵੇਂ ਸਾਧ ਆਏ ਨਾ, ਭਾਵੇਂ ਨਿਆਣੇ ਆਏ ਨਾ, ਭਾਵੇਂ ਸਿਆਣੇ ਆਏ ਨਾ, ਹਨਾ। ਅਸੀਂ ਸਿਰਫ ਪੰਜਾਬ ਦੀ ਜਨਤਾ ਨੇ ਕੀ ਅਕਾਲੀਆਂ ਤੇ ਕਾਂਗਰਸੀਆਂ ਦੀ ਧੌਣ ਚੋਂ ਕਿੱਲਾ ਕੱਢਿਆ ਹੈਗਾ, ਉਹਨਾਂ ਨੂੰ ਸਬਕ ਸਿਖਾਉਣ ਵਾਸਤੇ ਇਹਨਾਂ ਨੂੰ ਲਿਆਂਦਾ ਸੀ ਔਰ ਇਹਨਾਂ ਬਾਰੇ ਪੰਜਾਬ ਦੀ ਜਨਤਾ ਨੂੰ ਪਹਿਲਾਂ ਪਤਾ ਸੀ। ਬਸ ਉਹਨਾਂ ਨੂੰ ਸਬਕ ਸਿਖਾਉਂਦੇ ਸਿਖਾਉਂਦੇ ਇਹ ਲੋਕ ਜਿੱਤ ਕੇ ਆ ਗਏ ਹੈਗੇ ਨੇ। ਉਹਨਾਂ ਲੋਕਾਂ ਨੂੰ ਪਤਾ ਸੀ ਇਹ ਨਹੀਂ ਹੋਣਾ, ਤੁਸੀਂ ਗਰੰਟੀਆਂ ਨਹੀਂ ਪੂਰੀਆਂ ਕਰ ਸਕਦੇ ਹੈਗੇ। ਹਾਂ, ਜਿਨ੍ਹਾਂ ਲੋਕਾਂ ਨੂੰ ਲੋੜ ਆ ਉਹ ਪਹਿਲਾਂ ਹੀ ਬੁਢਾਪਾ ਪੈਨਸ਼ਨ, ਯਤੀਮ ਬੱਚਿਆਂ ਦੀ ਪੈਨਸ਼ਨ ਜਾ ਰਹੀ ਆ, ਵਿਧਵਾ ਨੂੰ ਪੈਨਸ਼ਨ ਮਿਲ ਰਹੀ ਹੈਗੀ, ਉਹਨਾਂ ਨੂੰ ਜਾਣੀ ਚਾਹੀਦੀ ਆ। ਬਿਜਲੀ ਵੀ ਬੰਦ ਹੋਣੀ ਚਾਹੀਦੀ ਆ ਸਿਰਫ ਜਿਹੜੇ ਬਿਲਕੁਲ ਹੀ ਗਰੀਬ ਇਕਨੋਮਿਕਲੀ ਹੈਗੀ ਆ, ਜਿਨ੍ਹਾਂ ਦੇ ਕੱਚੇ ਕੋਠੇ ਨੇ, ਕੱਚੀਆਂ ਕੰਧਾਂ ਨੇ, ਘਰ ਮੀਟਰ, ਇੱਕ ਫਰਾਟਾ ਪੱਖਾ, ਇੱਕ ਲਾਟੂ ਆ, ਉਹਨਾਂ ਨੂੰ ਬਿਜਲੀ ਦਿਓ। ਹੋਰ ਜਿਹੜੀ ਇੱਦਾਂ ਦੀ ਸਕੀਮਾਂ ਹੈਗੀਆਂ ਨੇ, ਜੇ ਮੰਨ ਲਓ ਬਿਜਲੀ ਬੰਬੀਆਂ ਦੀ ਆ ਨਾ, ਟਿਊਬਵੈੱਲਾਂ ਦੀ ਆ, ਉਹਨਾਂ ਦੋ ਜਿਨ੍ਹਾਂ ਦੇ ਢਾਈ ਕਿੱਲੇ, ਤਿੰਨ ਕਿੱਲੇ, ਚਾਰ ਕਿੱਲੇ, ਪੰਜ ਕਿੱਲੇ ਨੇ, ਉਹਨਾਂ ਨੂੰ ਦਿਓ ਨਾ। ਜਿਨ੍ਹਾਂ ਦੇ ਪੰਜਾਹ ਪੰਜਾਹ, ਸੱਠ ਸੱਠ, ਸੱਤਰ ਸੱਠ, ਉਹਨਾਂ ਨੂੰ ਕੀ ਲੋੜ ਹੈਗੀ ਹੈ? ਉਹਦੇ 'ਚ ਵੀ ਸੋਧ ਹੋਣੀ ਚਾਹੀਦੀ, ਪਰ ਉਹ ਡਰਦਾ ਕੋਈ ਕਰਦਾ ਨਹੀਂ ਹੈਗਾ।
ਬੀਬੀਆਂ ਨੂੰ ਸਿਰਫ ਜਿਹੜੇ ਸਟੂਡੈਂਟਸ ਨੇ, ਵਿਦਿਆਰਥੀ, ਉਹਨਾਂ ਨੂੰ ਫ੍ਰੀ ਹੋਣਾ ਚਾਹੀਦਾ, ਬਾਕੀ ਕਿਸੇ ਨੂੰ ਨਹੀਂ ਹੋਣਾ ਚਾਹੀਦਾ ਹੈਗਾ। ਮਤਲਬ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਹੈਗੀਆਂ। ਪਰ ਦੇਖਦੇ ਹਾਂ ਹੁਣ ਜਿਹੜਾ ਮੁੱਖ ਮੰਤਰੀ ਨੇ ਅੱਜ ਐਲਾਨ ਕੀਤਾ ਹੈਗਾ, ਉਹਨਾਂ ਨੇ ਚਾਹੇ ਉੱਥੇ ਭਗਵੰਤ ਮਾਨ ਸਾਹਿਬ ਨੂੰ ਵੱਲੋਂ ਉਹਨਾਂ ਨੇ ਸੁਖਬੀਰ ਬਾਦਲ ਨੂੰ ਟੀਚਰਾਂ ਕੀਤੀਆਂ ਨੇ, ਚਾਹੇ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਨੂੰ ਟੀਚਰਾਂ ਕੀਤੀਆਂ ਕਿ ਇਹਨਾਂ ਨੂੰ ਹੁਣ ਜੇਲ੍ਹ 'ਚ ਸਿਰਹਾਣਾ ਮੰਗਦੇ ਨੇ, ਜਾਂ ਹਰਸਿਮਰਤ ਕੌਰ ਬਾਦਲ ਨੂੰ ਟੀਚਰਾਂ ਕੀਤੀਆਂ ਨੇ। ਇਹ ਟੀਚਰਾਂ ਜਿਹੜੀਆਂ ਕੀਤੀਆਂ ਨੇ ਵੋਟਾਂ 'ਚ ਕਿੰਨੀਆਂ ਬਦਲਦੀਆਂ ਹੈਗੀਆਂ, ਇਹ ਚੌਦਾਂ ਨਵੰਬਰ ਨੂੰ ਪਤਾ ਲੱਗੂਗਾ।
ਇੱਕ ਤਰਨਤਾਰਨ ਦੇ ਵਿੱਚ ਬਿਕਰਮ ਮਜੀਠੀਆ ਨੂੰ ਬੜਾ ਯਾਦ ਕਰਦੇ ਨੇ, ਉਹ ਕਿਉਂ ਕਰਦੇ ਨੇ?
ਨਹੀਂ, ਉਹ ਮੈਨੂੰ ਲੱਗਦਾ ਕਿ aam aadmi party ਦੇ ਸੁਪਨਿਆਂ ਦੇ ਵਿੱਚ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ, ਬਿਕਰਮ ਸਿੰਘ ਮਜੀਠੀਆ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਉਣਾ ਸ਼ੁਰੂ ਹੋ ਗਏ ਨੇ। ਮਤਲਬ ਗੱਲ ਜਿਹੜੀ ਹੈ ਨੈਗੇਟਿਵਿਟੀ ਜਿਹੜੀ ਪੰਜਾਬ ਦੇ ਵਿੱਚ ਸਿਆਸਤ ਹੋ ਰਹੀ ਹੈ ਸਾਰੀਆਂ ਪਾਰਟੀਆਂ ਨਾਲ, ਕਿਸੇ ਨੂੰ ਕੋਈ ਪੰਜਾਬ ਦਾ ਫਿਕਰ ਨਹੀਂ ਹੈਗਾ। ਸਾਰੇ ਕਹਿੰਦੇ ਕਿ ਭਗਵੰਤ ਮਾਨ ਹਟ ਜੇ ਤੇ ਮੈਂ ਮੁੱਖ ਮੰਤਰੀ ਬਣ ਜਾ, ਅਕਾਲੀ ਦਲ ਕਹਿੰਦੇ ਸਾਡਾ ਸੁਖਬੀਰ ਸਿੰਘ ਬਾਦਲ ਬਣ ਜੇ, ਉਧਰ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਅਮਰਿੰਦਰ ਕਹਿੰਦੇ ਮੈਂ ਮੁੱਖ ਮੰਤਰੀ ਬਣ ਜਾ। ਮੁੱਖ ਮੰਤਰੀ ਬਣਨ ਨੂੰ ਸਾਰੇ ਤੁਰੇ ਫਿਰਦੇ ਹੈਗੇ ਨੇ, ਪਰ ਪੰਜਾਬ ਦੀ ਕੋਈ ਗੱਲ ਨਹੀਂ ਕਰਦਾ। ਬਸ ਸਾਰੇ ਇੱਕ ਦੂਜੇ ਦੀਆਂ ਟੀਚਰਾਂ ਕਰੀ ਜਾ ਰਹੇ ਨੇ, ਤੋਹਮਤਾਂ ਲਾਈ ਜਾ ਰਹੇ ਨੇ, ਦੂਸ਼ਣਬਾਜ਼ੀ, ਦੋਸ਼ਬਾਜ਼ੀ, ਡਿਵੈਲਪਮੈਂਟ ਨਹੀਂ ਗੱਲ ਕਰਦੇ ਹੈਗੇ। ਪੰਜਾਬ ਨੂੰ ਕੱਢਣਾ ਕਿਵੇਂ, ਇਸ ਜਾਲ ਚੋਂ ਕਿਵੇਂ ਕੱਢਣਾ, ਉਸ ਤੇ ਕੋਈ ਗੱਲ ਨਹੀਂ ਹੈ। ਅਕਾਲੀ ਦਲ ਮਾੜੇ ਸੀ, ਕਾਂਗਰਸੀ ਮਾੜੇ ਸੀ, ਇਸੇ ਕਰਕੇ ਤੁਸੀਂ ਚੰਗੇ ਬਣ ਕੇ ਦਿਖਾ ਦਿਓ। ਤੁਸੀਂ ਵੀ ਚੰਗੇ ਨਹੀਂ ਨਾ ਬਣੇ ਹੈਗੇ। ਕਿੰਨੀ ਕੁ ਵਾਰ ਲੋਕਾਂ ਨੂੰ ਨਿੰਦੀ ਜਾਓਗੇ? ਲੋਕਾਂ ਨੇ ਉਹਨਾਂ ਨੂੰ ਫੱਟੀ ਪੋਚ ਕੇ ਰੱਖ ਦਿੱਤੀ ਅਕਾਲੀਆਂ ਤੇ ਕਾਂਗਰਸੀਆਂ ਦੀ ਤੇ ਬੀਜੇਪੀ ਵਾਲਿਆਂ ਦੀ, ਤੇ ਤੁਸੀਂ ਕੱਖਾਂ ਤੋਂ ਲੱਖਾਂ ਤੇ ਪਹੁੰਚ ਗਏ, ਤੁਸੀਂ ਜ਼ੀਰੋ ਤੋਂ ਹੀਰੋ ਬਣ ਗਏ ਹੈਗੇ ਨੇ। ਤੇ ਅੱਜ ਵੀ ਪੂਰੀ ਦੀ ਪੂਰੀ ਜਿਹੜੀ aam aadmi party ਸਿਵਾਏ ਟੀਚਰਾਂ ਤੋਂ, ਉਸ ਤੋਂ ਇਲਾਵਾ ਕੋਈ ਕੰਮ ਜਿਹੜਾ ਵਾ, ਤੁਸੀਂ ਕਹਿੰਦੇ ਕਿ ਅਸੀਂ ਸੋਲਾਂ ਕਾਲਜ ਬਣਾਉਣੇ, ਮੈਡੀਕਲ ਕਾਲਜ, ਹਜੇ ਤੱਕ ਮਸਤੂਆਣੇ ਸਾਹਿਬ ਦੇ ਵਿੱਚ ਇੱਟ ਵੀ ਨਹੀਂ ਲੱਗੀ ਹੈਗੀ। ਤੁਸੀਂ ਕਹਿੰਦੇ ਕਿ ਸਾਡੇ ਨਿਆਣੇ ਜੀ ਲੜਾਈ ਦੇ ਵਿੱਚ ਉੱਥੇ ਯੂਕਰੇਨ ਦੇ ਵਿੱਚ ਲੜਾਈ ਹੋ ਗਿਆ, ਸਾਡੇ ਨਿਆਣੇ ਸ਼੍ਰੀਲੰਕਾ, ਯੂਕਰੇਨ ਜਾ ਕੇ ਮੈਡੀਕਲ ਦਾ ਕੋਰਸ ਕਰਦੇ ਹੈਗੇ ਨੇ। ਚਾਰ ਸਾਲਾਂ ਦੇ ਵਿੱਚ ਇੱਕ ਵੀ ਮੈਡੀਕਲ ਕਾਲਜ ਦੀ ਬਿਲਡਿੰਗ ਨਹੀਂ ਤਿਆਰ ਹੋਈ। ਤੁਸੀਂ ਤਾਂ ਉਹ ਕੰਮ ਕਰੋ ਨਾ, ਰੰਗ ਬਦਲਦੇ ਸਕੂਲਾਂ ਦੇ ਰੰਗ ਬਦਲਤੇ, ਮੁਹੱਲਾ ਕਲੀਨਿਕ, ਉਹਦੇ ਨਾਲ ਕੀ ਹੈ? ਤਿੰਨ ਕਰੋੜ ਆਬਾਦੀ, ਕਹਿੰਦੇ ਅੱਠ ਕਰੋੜ ਲੋਕਾਂ ਨੇ ਇਲਾਜ ਕਰਵਾ ਲਿਆ, ਪਤਾ ਨਹੀਂ ਕਿੰਨੇ ਲੋਕਾਂ ਨੇ ਇਲਾਜ ਕਰਵਾ ਲਿਆ। ਪੰਜਾਬ ਸਾਰੇ ਬਿਮਾਰ ਹੀ ਤੁਰਿਆ ਫਿਰਦਾ ਹੈਗਾ। ਉਹ ਚੈੱਕ ਤੇ ਕਰ ਲਓ ਜਿਹੜੇ ਡਾਕਟਰ ਨੇ ਉੱਥੇ ਕਿੰਨੇ ਪਿੰਡਾਂ ਦੇ ਲੋਕੀ ਜਾ ਰਹੇ ਹੈਗੇ ਨੇ। ਉਹ ਜਿਹੜੀਆਂ ਚੀਜ਼ਾਂ ਵਾ, ਸਰਕਾਰ ਨੂੰ ਜਿਹੜੀ ਡਿਵੈਲਪਮੈਂਟ ਕਰਨ ਦੀ ਜਿਹੜੀ ਜ਼ਰੂਰਤ ਸੀ ਉਹ ਨਹੀਂ ਹੈ। ਸਿਰਫ ਤੇ ਸਿਰਫ ਅਕਾਲੀ ਕਾਂਗਰਸੀਆਂ ਤੇ ਹੀ ਸਰਕਾਰ ਨੇ ਪੂਰੇ ਚਾਰ ਸਾਲ ਤਵਾ ਲਾ ਕੇ ਰੱਖਿਆ ਹੈਗਾ। ਤਵਿਆਂ ਤੇ ਰੋਟੀਆਂ ਸੇਕੀਆਂ ਚੰਗੀਆਂ ਲੱਗਦੀਆਂ, ਉੱਥੇ ਲੋਕਾਂ ਦਾ ਢਿੱਡ ਭਰਦਾ ਚੰਗਾ ਲੱਗਦਾ, ਤੇ ਤਵਿਆਂ ਤੇ ਜਾਂ ਇਹੋ ਜਿਹੇ ਸਿਆਸੀ ਰੋਟੀਆਂ ਚੰਗਾ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ। ਪੰਜਾਬ ਨੂੰ ਅੱਗੇ ਵਧਣਾ ਚਾਹੀਦਾ ਹੈਗਾ ਸੀ, ਸ਼ਾਇਦ ਇਸੇ ਕਰਕੇ ਇਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਓ ਆਏ ਸੀ ਲੋਕ, ਪਰ ਇਹਨਾਂ ਲੋਕਾਂ ਦੀ ਗਰਾਰੀ ਉੱਥੇ ਹੀ ਫਸੀ ਰਹੀ ਹੈਗੀ ਆ। ਹੁਣ ਵੀਹ ਸੌ ਸਤਾਈ ਦੇ ਵਿੱਚ ਲੋਕੀ ਆਪਣਾ ਕਿਹੋ ਜਿਹਾ ਭਵਿੱਖ ਲੱਭਣਗੇ, ਉਹ ਤੇ ਹਜੇ ਰਹਿ ਗਏ ਬਾਰਾਂ ਤੇਰਾਂ ਮਹੀਨੇ ਰਹਿ ਗਏ ਨੇ, ਉਦੋਂ ਪਤਾ ਲੱਗ ਜੂਗਾ।